ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਨੀ ਆ ਆਪਾਂ ਅੱਧਕ ਦੀ, ਲਗਾਖਰ, ਬਿੰਦੀ ਟਿੱਪੀ ਅੱਧਕ ਦੋ ਕਰ ਲਏ ਸੀ, ਅੱਜ ਕਰਨਾ ਅੱਧਕ। ਤੇ ਇਹਦੇ ਨਾਲ ਵੀ ਅਰਥਾਂ ਦੇ ਵਿੱਚ ਫਰਕ ਪੈਂਦੇ ਨੇ ਜਦੋਂ ਆਪਾਂ ਲਗਾਉਂਦੇ ਆ। ਇਹ ਜਿਵੇਂ ਹਿੰਦੀ ਦੇ ਵਿੱਚ ਅੱਧਾ ਅੱਖਰ ਪੈਂਦਾ, ਉਸੇ ਤਰ੍ਹਾਂ ਇਹ ਅੱਧਕ ਪੈਂਦਾ ਪੰਜਾਬੀ ਦੇ ਵਿੱਚ। ਉਚਾਰਨ ਦੇ ਵਿੱਚ ਆਵਾਜ਼ ਆਉਂਦੀ ਹੈ ਇਹਦੀ। ਜਿਵੇਂ ਆਪਾਂ ਟਿੱਪੀ ਪਾਉਂਦੇ ਆ ਤਾਂ ਆਪਾਂ ਬੋਲਾਂਗੇ ਉਹਨੂੰ ਅੰਤ, ਅੱਧਕ ਪਾਵਾਂਗੇ ਤਾਂ ਆਪਾਂ ਬੋਲਾਂਗੇ ਅੱਤ। ਅੰਤ ਹੁੰਦਾ ਵੀ ਖਤਮ ਹੋ ਗਿਆ ਸਾਰਾ ਕੁਝ। ਅੱਤ ਹੁੰਦੀ ਹੈ ਤਾਂ ਕਿਉਂ ਅੱਤ ਚੱਕੀ ਹੋਈ ਹੈ ਇੰਨੀ। ਉਸ ਤੋਂ ਬਾਅਦ ਹੁੰਦਾ ਉਕਾ। ਉਕਾ ਮਤਲਬ ਵੀ ਉਹਨੇ ਮੈਨੂੰ ਉਕਾ ਤਾ, ਪਤਾ ਨਹੀਂ ਕੀ ਕੀ ਬੋਲੀ ਗਿਆ, ਮੈਂ ਤਾਂ ਉਹਦੀਆਂ ਗੱਲਾਂ ਸੁਣ ਕੇ ਉੱਕ ਗਿਆ ਕਹਿੰਦੇ ਆਪਾਂ, ਜਾਂ ਉਹਨੇ ਉਸਨੇ ਤਾਂ ਮੈਨੂੰ ਜਮੇ ਹੀ ਉਕਾਤਾ। ਤੇ ਉੱਕਾ, ਉੱਕਾ ਹੁੰਦਾ ਬਿਲਕੁਲ ਵੀ ਨਹੀਂ, ਉਹ ਤਾਂ ਮੈਨੂੰ ਉੱਕਾ ਹੀ ਪਸੰਦ ਨਹੀਂ ਹੈ। ਉਨੱਤੀ, ਨੰਨੇ ਦੇ ਉੱਪਰ ਅੱਧਕ ਪਿਆ ਤਾਂ ਬਣਦਾ ਉਨੱਤੀ। ਤੇ ਜੇ ਆਪਾਂ ਊੜੇ ਨੂੰ ਔਂਕੜ ਉੱਪਰ ਅੱਧਕ ਪਾਉਂਦੇ ਫਿਰ ਉਹ ਬਣ ਜਾਂਦਾ ਉਨਤੀ। ਉਨੱਤੀ ਗਿਣਤੀ ਦਾ ਅੱਖਰ ਹੈ, ਉੱਨਤੀ ਹੁੰਦਾ ਤਰੱਕੀ ਕਰਨੀ। ਅਸਤ, ਅਸਤ ਹੁੰਦਾ ਛਿਪਣਾ, ਸੂਰਜ ਅਸਤ ਹੋ ਗਿਆ। ਅਸੱਤ, ਅਸੱਤ ਹੈ ਮਤਲਬ ਇਹ ਸੱਤ ਨਹੀਂ, ਸੱਚ ਨਹੀਂ ਹੈਗਾ, ਝੂਠ ਹੈ। ਅਜੇ, ਅਜੇ ਤਾਂ ਮੈਂ ਕੁਝ ਕੰਮ ਕਰਨਾ ਥੋੜਾ, ਮਤਲਬ ਸਮਾਂ ਮੰਗਦੇ ਆਪਾਂ ਜਿਵੇਂ ਅਜੇ ਥੋੜਾ ਜਿਹਾ ਰੁਕ ਕੇ। ਅੱਜੇ, ਇਹ ਕੰਮ ਅੱਜੇ ਹੀ ਜ਼ਰੂਰੀ ਹੈ, ਅੱਧਕ ਪਾ ਕੇ ਅੱਜੇ ਬੋਲਾਂਗੇ ਉਹਨੂੰ ਤੇ ਉਹਦਾ ਅਰਥ ਵੀ ਅਲੱਗ ਹੈ। ਅਲਖ, ਅਲਖ ਮਤਲਬ ਉਹਦਾ ਖੁਰਾ ਖੋਜ ਮਿਟਾਤਾ, ਅਲਖ ਮੁਕਾ ਦਿੱਤੀ। ਅਲੱਖ, ਅਲੱਖ ਨਿਰੰਜਨ, ਜਿਵੇਂ ਦਰਵਾਜ਼ੇ ਤੇ ਆ ਕੇ ਬੋਲਦੇ ਨੇ ਸਾਧੂ ਵਗੈਰਾ, ਅਲੱਖ। ਸਜ਼ਾ, ਗਲਤੀ ਦੀ ਤੈਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ। ਸੱਜਾ, ਸੱਜਾ ਹੱਥ। ਸੱਤ, ਕਿਸੇ ਵੀ ਚੀਜ਼ ਦਾ ਰਸ ਕੱਢਦੇ ਆ ਜਿਹੜਾ ਆਪਾਂ ਨਿੰਬੂ ਦਾ ਸੱਤ, ਸੱਤ ਗਿਣਤੀ ਦਾ ਅੱਖਰ ਹੈ। ਸਤੀ, ਜਤੀ ਸਤੀ ਕਹਿੰਦੇ ਸੀ, ਜਿਵੇਂ ਸਤੀ ਇਸਤਰੀ ਪਤੀ ਦੇ ਨਾਲ ਜਲ ਜਾਂਦੀ ਸੀ ਚਿਤਾ ਦੇ ਵਿੱਚ, ਸਤੀ ਹੋ ਗਈ। ਸੱਤੀ, ਸੱਤੀ ਹੁੰਦੀ ਹੈ ਜਿਵੇਂ ਤਾਸ ਦੇ ਵਿੱਚ ਹੁੰਦੀ ਹੈ ਸੱਤੀ, ਉਸਨੇ ਸੱਤੀ ਦੇ ਨਾਲ ਆਪਣੀ ਸਰ ਬਣਾ ਲਈ। ਸਦਾ, ਸਦਾ ਹੁੰਦਾ ਹਮੇਸ਼ਾ ਹੀ, ਉਹ ਤਾਂ ਸਦਾ ਹੀ ਝੂਠ ਬੋਲਦਾ। ਸੱਦਾ, ਬੁਲਾਵਾ ਆਇਆ, ਮੈਨੂੰ ਸੱਦਾ ਆਇਆ। ਸਦੀ, ਸਦੀ ਹੁੰਦਾ ਸੌ ਸਾਲ, ਸੌ ਸਾਲ ਗੁਜ਼ਰਨ ਤੇ ਇੱਕ ਸਦੀ ਹੋ ਗਈ। ਸੱਦੀ ਬੁਲਾਇਆ, ਸੱਦੀ ਨਹੀਂ ਹੈਗੀ, ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਸੁਕਾ, ਇਹ ਚੀਜ਼ਾਂ ਅਸੀਂ ਸੁਕਾ ਲਈਆਂ ਨੇ। ਸੁੱਕਾ, ਇੱਥੋਂ ਸੁੱਕਾ ਰਾਸ਼ਨ ਮਿਲਦਾ। ਸੁੱਕਾ ਮਤਲਬ ਜਿਹੜਾ ਕੋਈ ਗਿੱਲਾ ਨਹੀਂ ਹੁੰਦਾ ਹੈਗਾ। ਸੁੱਖ, ਸੁੱਖ ਦੁੱਖ ਦੇ ਵਿੱਚ ਦੂਜਿਆਂ ਦਾ ਸਾਥ ਦੇਣਾ ਚਾਹੀਦਾ। ਸੁੱਖ, ਉਸਨੇ ਸੁੱਖ ਸੁੱਖੀ ਹੈ ਕਿ ਮੇਰਾ ਸਾਰਾ ਕੰਮ ਸਹੀ ਹੋ ਜਾਵੇ। ਸੁਖਾ, ਸੁਖਾਲਾ ਹੁਣ ਤਾਂ ਮਤਲਬ ਇਹ ਮੈਨੂੰ ਸੁਖਾਇਆ ਨਹੀਂ ਹੈਗਾ, ਦਵਾਈ ਇਹ ਮੈਨੂੰ ਸੁਖਾ ਨਹੀਂ ਰਹੀ, ਮਤਲਬ ਕਿ ਮੈਨੂੰ ਨਫਾ ਨਹੀਂ ਕਰਦੀ। ਸੁੱਖਾ, ਸੁੱਖਾ ਹੁੰਦਾ ਇੱਕ ਨਸ਼ੇ ਦੇ ਵਿੱਚ ਜਿਹੜੇ ਨਿਹੰਗ ਸਿੰਘ ਬਣਾ ਕੇ ਪੀਂਦੇ ਨੇ। ਸੁਖੀ, ਉਹ ਕਦੇ ਵੀ ਸੁਖੀ ਨਹੀਂ ਵਸਿਆ। ਸੁੱਖੀ, ਸੁੱਖਣਾ ਸੁੱਖੀ ਹੋਈ ਆ ਉਹਨੇ, ਸੁੱਖਣਾ ਸੁੱਖੀ ਸੀ, ਪੂਰੀ ਨਹੀਂ ਹੋਈ ਹਲੇ ਤੱਕ। ਹਟ, ਮੇਰੇ ਰਸਤੇ ਵਿੱਚੋਂ ਹਟ ਜਾ। ਹੱਟ ਦੁਕਾਨ ਨੂੰ ਕਹਿੰਦੇ ਨੇ, ਹੱਟ। ਹਲ, ਹਲ ਹੁੰਦਾ ਜਿਹਦੇ ਨਾਲ ਖੇਤਾਂ ਦੇ ਵਿੱਚ ਮਿੱਟੀ ਨੂੰ ਉਲਟ ਪੁਲਟ ਕਰਦੇ ਨੇ, ਹਲ ਸੰਦ ਆ ਇੱਕ। ਹੱਲ, ਕਈ ਸਮੱਸਿਆਵਾਂ ਦਾ ਕੋਈ ਹੱਲ ਨਹੀਂ ਨਿਕਲਦਾ। ਹਲਾ, ਹਲਾ ਹੁੰਦਾ ਹਾਂ ਦੇ ਵਿੱਚ ਜੇ ਕੋਈ ਆਪਾਂ ਨੂੰ ਕੋਈ ਕਹਿੰਦਾ ਹਲਾ, ਪਾਕਿਸਤਾਨ ਦੇ ਉਹਦੇ ਵਿੱਚ ਬੋਲਦੇ ਨੇ ਹਲਾ ਵੀ ਚੰਗ ਅੱਛਾ ਐਵੇਂ ਗੱਲ ਹੋਈ ਹੈ। ਹੱਲਾ, ਭਾਰਤ ਨੇ ਪਾਕਿਸਤਾਨ ਦੇ ਉੱਤੇ ਹੱਲਾ ਬੋਲ ਦਿੱਤਾ। ਇਹ ਸੀ ਕੁਝ ਸ਼ਬਦ ਜਿਹੜੇ ਆਪਾਂ ਅੱਜ ਅੱਧਕ ਦੇ ਫਰਕ ਨਾਲ ਕੀਤੇ ਨੇ, ਇਹਨਾਂ ਦੇ ਵਿੱਚ ਕੀ ਫਰਕ ਪੈਂਦਾ ਤੇ ਉਹਦਾ ਉਚਾਰਨ ਕੀ ਲੱਗਦਾ ਅੱਧਕ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।